ਗੁਰਮੀਤ ਆਰਿਫ ਦੀ ਕਹਾਣੀ ਚੱਕਰਵਿਊ। ਡੋਰਬੈੱਲ ਵੱਜੀ ਐ, ਮੇਰਾ ਧਿਆਨ ਯਕਦਮ ਦੀਵਾਰ ਦੀ ਘੜੀ ਵੱਲ ਗਿਆ। 5:30 ਵੱਜ ਗਏ ਨੇ। ਪੈਰਾਂ 'ਚ ਚੱਪਲ ਪਾ ਕੇ ਗੇਟ ਖੋਲ੍ਹਦਾਂ। ਸਾਹਮਣੇ ਪਿਤਾ ਜੀ ਸ਼੍ਰੀ ਖੜ੍ਹੇ ਨੇ। ਮੇਰੇ ਵੱਲ ਵੇਖ ਕੇ ਟਾਂਚ ਕਰਨ ਵਾਲਿਆਂ ਵਾਂਗੂ ਬੇਤੁਕਾ ਜਿਹਾ ਮੁਸਕਰਾਏ, ਜਿਵੇਂ ਕਹਿ ਰਹੇ ਹੋਣ, ਹਾਂ ਜੀ ਪੁੱਤਰ, ਆ ਗਈ ਜਾਗ? ਮੈਂ ਨੀਵੀਂ ਪਾ ਕੇ ਉਹਨਾਂ ਹੱਥੋਂ ਸਕੂਟਰ ਦਾ ਹੈਂਡਲ ਫੜਿਆ, ਅੰਦਰ ਆਇਆ। ਸ਼ਰਨਜੀਤ ਨੇ ਪਿਤਾ ਸ਼੍ਰੀ ਨੂੰ ਪਾਣੀ ਦਾ ਗਲਾਸ ਦਿੱਤਾ। ਉਹਨਾਂ ਨੂੰ ਪਾਣੀ ਪੀਂਦੇ ਵੇਖ ਮੈਂ ਚੁੱਪਚਾਪ ਗੇਟੋਂ ਬਾਹਰ ਹੋ ਗਿਆ, ਕਿਉਂਕਿ ਘਰ 'ਚ ਫਿਰਦਿਆਂ ਹੁਣ ਮੇਰੇ ਤੋਂ ਉਹਨਾਂ ਨਾਲ ਅੱਖ ਨਹੀਂ ਮਿਲਾਈ ਜਾਂਦੀ। ਇਸ ਕਰਕੇ ਜਦੋਂ ਉਸ ਪਿਤਾ ਸ਼੍ਰੀ ਘਰ ਹੁੰਦੇ ਨੇ, ਮੈਂ ਜ਼ਿਆਦਾਤਰ ਬਾਹਰ ਹੀ ਰਹਿਣਾ। ਪਾਪਾ ਨੂੰ ਮੈਂ ਪਿਤਾ ਸ਼੍ਰੀ ਇਸ ਕਰਕੇ ਕਹਿਣਾ ਹੁੰਨਾ ਕਿ ਉਹ ਮੈਨੂੰ ਧਰਤੀ ਹੇਠਲਾ ਬਲਦ ਲੱਗਦੇ ਨੇ, ਜਿਸ ਨੇ ਧਰਤੀ ਆਪਣੇ ਸਿੰਗਾਂ ਤੇ ਟਿਕਾ ਰੱਖੀ ਆ। ਨਹੀਂ, ਇਸ ਬੰਦੇ ਦੇ ਦੋਹੇ ਪੜ੍ਹੇ ਲਿਖੇ ਨੂੰਹ ਪੁੱਤਰ ਘਰੇ ਵਿਹਲੇ ਬੈਠੇ ਹੋਣ, ਉਹਨੂੰ ਐਸ ਉਮਰ 'ਚ ਕੰਮ ਕਰਨ ਦੀ ਕੀ ਲੋੜ ਹੈ ਭਲਾ? ਪਰ ਨਹੀਂ, ਅਸੀਂ ਤਾਂ ਕਮਾਊ ਹੋ ਕੇ ਵੀ ਨਿਕੰਮੇ ਹੋਏ ਬੈਠੇ ਹਾਂ। ਦੋਵੇਂ ਜੀ ਐਮਏ ਬੀਐਡ ਆ। ਸਰਕਾਰ ਦੀਆਂ ਲੂੰਬੜ ਚਾਲਾਂ ਕਰਕੇ ਸਾਡੇ ਦੋਹਾਂ ਤੋਂ ਹੀ ਟੀਈਟੀ ਪਾਸ ਨਹੀਂ ਹੋ ਸਕੀ। ਉੱਤੋਂ ਸਰਕਾਰ ਵੀ ਹੁਣ ਦਿਨੋਂ ਦਿਨ school ਬੰਦ ਕਰੀ ਜਾ ਰਹੀ ਆ, ਫਿਰ ਨੌਕਰੀ ਕਿੱਥੋਂ ਮਿਲਣੀ ਆ? ਐ ਸੋਚਦਾ ਮੈਂ ਅੱਡੇ ਵੱਲ ਚੱਲ ਆਇਆ ਹਾਂ। ਪਿਤਾ ਸ਼੍ਰੀ 2 ਸਾਲ ਪਹਿਲਾਂ ਇਨਕਮ ਟੈਕਸ ਚੋਂ ਰਿਟਾਇਰ ਹੋਏ ਨੇ। ਸ਼ਾਇਦ ਸੋਚਦੇ ਹੋਣਗੇ ਸਰਵਿਸ ਤੋਂ ਬਾਅਦ ਆਰਾਮ ਕਰੂੰਗਾ, ਪਰ ਇਹ ਨਹੀਂ ਹੋ ਸਕਿਆ, ਕਿਉਂਕਿ ਰਿਟਾਇਰ ਹੋਣ ਤੋਂ ਬਾਅਦ ਬੰਦੇ ਦੀ ਆਮਦਨ ਘਟਦੀ ਆ, ਪਰ ਖਰਚੇ ਨਹੀਂ। ਉਹਨਾਂ ਨੇ ਆਪਣੇ ਕਿਸੇ ਦੋਸਤ ਕੋਲ ਜਾ ਕੇ ਨੌਕਰੀ ਕਰ ਲਈ। ਇਸ ਨੌਕਰੀ ਰਾਹੀਂ ਪਿਤਾ ਸ਼੍ਰੀ ਬੁਢੇਪਾ ਤੇ ਇਕਲਾਪਾ ਦੋਵੇਂ ਇਕੱਠੇ ਕੱਟ ਰਹੇ ਨੇ, ਕਿਉਂਕਿ ਉਹਨਾਂ ਦੀ ਰਿਟਾਇਰਮੈਂਟ ਤੋਂ 5 ਮਹੀਨੇ ਬਾਅਦ ਹੀ ਮੰਮੀ ਜੀ ਸਾਇਲੈਂਟ ਅਟੈਕ ਨਾਲ ਵਸ ਚੱਲੇ ਸਨ। ਪਿਤਾ ਸ਼੍ਰੀ ਨੇ ਥੋੜ੍ਹੇ ਦਿਨਾਂ ਬਾਅਦ ਹੀ ਨੌਕਰੀ ਲੱਭ ਲਈ। ਹੁਣ ਸਵੇਰੇ 9 ਵਜੇ ਘਰੋਂ ਨਿਕਲਦੇ ਨੇ, ਰਾਈਟ 5:30 ਵਜੇ ਘਰ ਦੀ ਡੋਰ ਬੈਲ ਵੱਜ ਜਾਂਦੀ ਆ। ਮੇਰਾ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਆ। ਮੈਂ ਕਤਰਾਉਂਦਾ ਹਾਂ ਕਿ ਬੂਹਾ ਜਾ ਕੇ ਨਾ ਖੋਲ੍ਹਾਂ। ਸ਼ਰਨਜੀਤ ਨੂੰ ਕਈ ਵਾਰ ਕਿਹਾ ਕਿ ਤੂੰ ਖੋਲ੍ਹ ਦੇ ਜਾ ਕੇ, ਪਰ ਉਹ ਪ੍ਰੈਗਨੈਂਟ ਹੋਣ ਕਰਕੇ ਛੇਤੀ ਉੱਠ ਨਹੀਂ ਪਾਉਂਦੀ। ਮੈਂ ਫਿਰ ਉਸੇ ਟਾਂਚ ਦਾ ਸਾਹਮਣਾ ਕਰਦਾ ਜਿਹੜਾ ਪਿਤਾ ਸ਼੍ਰੀ ਰੋਜ਼ ਮੁੱਛਾਂ ਵਿੱਚ ਮੁਸਕਰਾ ਕੇ ਕਰਦੇ ਨੇ। ਬੱਸ ਅੱਡੇ ਤੇ ਮੀਤੇ ਦੀ ਰੇਹੜੀ ਤੇ ਪਹੁੰਚਿਆ ਹਾਂ। ਉਹਨੇ ਨਾਲ ਕੰਮ ਕਰਦੇ ਮੁੰਡੇ ਨੂੰ ਹਾਕ ਮਾਰੀ, ਚੱਲ ਓਏ ਛੋਟੂ, ਮਾਸਟਰ ਜੀ ਲਈ ਡਬਲ ਟਿੱਕੀ ਵਾਲਾ ਬਰਗਰ ਲਾ ਦੇ ਇੱਕ। ਜਦੋਂ ਮੈਨੂੰ ਮਾਸਟਰ ਜੀ ਕਹਿੰਦਾ, ਮੇਰੇ ਅੰਦਰ ਬਰਮੇ ਵਾਂਗ ਕੁਛ ਫਿਰ ਜਾਂਦਾ। ਕਈ ਵਾਰ ਮਨ 'ਚ ਆਇਆ ਵੀ ਇਹਨੂੰ ਕਹਾਂ ਮੈਨੂੰ ਮਾਸਟਰ ਨਾ ਕਿਹਾ ਕਰ, ਪਰ ਪਤਾ ਨਹੀਂ ਕੀ ਸੋਚ ਕੇ ਹਮੇਸ਼ਾ ਚੁੱਪ ਕਰ ਜਾਂਦਾ। ਮੀਤਾ ਮੇਰੇ ਨਾਲ ਹੀ ਪੜ੍ਹਦਾ ਹੁੰਦਾ ਸੀ, ਪਰ ਕਿਤੇ ਨੌਕਰੀ ਨਹੀਂ ਮਿਲੀ। ਹਾਰ ਕੇ ਆਪਣੇ ਪਾਪੇ ਨਾਲ ਹੀ ਹਲਵਾਈ ਦਾ ਕੰਮ ਸਿੱਖਣ ਲੱਗ ਪਿਆ। ਹੁਣ ਪਿੰਡ ਦੇ ਅੱਡੇ ਤੇ ਫਾਸਟ ਫੂਡ ਦੀ ਰੇਹੜੀ ਲਾਉਂਦਾ। ਇਹਦੇ ਬਰਗਰ, ਨੂਡਲ ਤੇ ਮਨਚੂਰੀਅਨ ਸ਼ਾਮ ਵੇਲੇ ਲਗਭਗ ਪਿੰਡ ਦੇ ਹਰ ਘਰ 'ਚ ਜਾਂਦੇ ਨੇ। ਛੋਟੂ ਨੇ ਨੈਪਕਿਨ ਵਿੱਚ ਲਪੇਟ ਕੇ ਬਰਗਰ ਮੇਰੇ ਹੱਥ ਫੜਾ ਦਿੱਤਾ। ਸਾਹਮਣਿਓਂ ਅਵਤਾਰ ਮੋਟਰਸਾਈਕਲ ਤੇ ਹੱਥ ਹਿਲਾਉਂਦਾ ਤੇਜ਼ੀ ਨਾਲ ਲੰਘ ਗਿਆ।
ਉਹਦੇ ਗਲ 'ਚ ਪਾਈ ਹੋਈ ਟਾਈ ਹਵਾ 'ਚ ਲਹਿਰਾ ਰਹੀ ਹੈ, ਜਿਵੇਂ ਪਿੱਛੋਂ ਵੇਖਣ ਵਾਲੇ ਨੂੰ ਬਾਏ-ਬਾਏ ਕਰ ਰਹੀ ਹੋਵੇ। ਅਵਤਾਰ ਐਮਵੇ ਕੰਪਨੀ 'ਚ ਮਾਰਕੀਟਿੰਗ 'ਚ ਕੰਮ ਕਰਦਾ। ਚਿੱਟੀ ਸ਼ਰਟ ਨਾਲ ਗਲ 'ਚ ਲਾਲ ਰੰਗ ਦੀ ਟਾਈ ਪਾਈ ਤੇ ਮੋਟਰਸਾਈਕਲ ਦੇ ਬੈਗ 'ਚ ਵਿਦੇਸ਼ੀ ਸ਼ੈਂਪੂ, ਟੂਥਪੇਸਟਾਂ ਤੇ ਹੋਰ ਪਤਾ ਨਹੀਂ ਕੀ ਕੀ ਚੱਕੀ ਫਿਰਦਾ। ਲੋਕਾਂ ਨਾਲ ਰੋਜ਼ ਮੀਟਿੰਗਾਂ ਕਰਦਾ, ਪਰ ਹਮੇਸ਼ਾ ਤੇਜ਼ੀ 'ਚ ਹੀ ਰਹਿੰਦਾ, ਜਿਵੇਂ ਮੋਟਰਸਾਈਕਲ ਨੂੰ ਹਵਾ 'ਚ ਉਡਾ ਦੇਣਾ ਚਾਹੁੰਦਾ ਹੋਵੇ। ਇੱਕ ਦਿਨ ਮੈਂ ਕਿਹਾ, "ਓਏ, ਤੂੰ ਕਦੇ ਆਰਾਮ ਵੀ ਕਰ ਲਿਆ ਕਰ, ਹਮੇਸ਼ਾ ਅੱਗ ਲੱਗੀ ਵਾਲਿਆਂ ਵਾਂਗੂ ਤੁਰਿਆ ਰਹਿਣਾ। ਕੀ ਗੱਲ, ਤੈਨੂੰ ਅਸੀਂ ਚੰਗੇ ਨਹੀਂ ਲੱਗਦੇ?" "ਟਾਰਗੇਟ ਵੀਰੇ, ਟਾਰਗੇਟ। ਹਰ ਮਹੀਨੇ ਦਾ ਟਾਰਗੇਟ ਐਵੇਂ ਪੂਰਾ ਹੁੰਦਾ, ਤਾਂ ਹੀ ਜਾ ਕੇ ਚਾਰ ਛਿੱਲੜ ਪੱਲੇ ਪੈਂਦੇ ਆ। ਜੇ ਆਰਾਮ ਕਰਨ ਬਹਿ ਗਿਆ ਤਾਂ ਟਾਰਗੇਟ ਪੂਰਾ ਨਹੀਂ ਹੋਣਾ। ਜੇ ਟਾਰਗੇਟ ਪੂਰਾ ਨਾ ਹੋਇਆ ਤਾਂ ਖਾਵਾਂਗੇ ਕੀ? ਪਹਿਲਾਂ ਟਾਰਗੇਟ ਛੋਟੇ ਸੀ, ਛੇਤੀ ਪੂਰੇ ਹੋ ਜਾਂਦੇ ਸੀ। ਹੁਣ ਤਾਂ ਐਂ ਲੱਗਦਾ ਜਿਵੇਂ ਇਹਨਾਂ ਨੇ ਚਾਬੀ ਦੇ ਕੇ ਛੱਡ ਦਿੱਤੇ ਹੋਈਏ। 5000 ਦੀ ਨੌਕਰੀ ਲਈ ਪਤਾ ਨਹੀਂ ਕੀ ਕੀ ਸਟੰਟ ਕਰਨੇ ਪੈਂਦੇ ਨੇ। ਅੰਦਰੋਂ ਭਾਵੇਂ ਟੁੱਟੇ ਹੋਈਏ, ਪਰ ਲੋਕਾਂ ਸਾਹਮਣੇ ਖੁਸਰਿਆਂ ਵਾਂਗੂ ਖੁਸ਼ ਰਹਿਣ ਦੀ ਫੀਲਿੰਗ ਲੈਣੀ ਪੈਂਦੀ ਏ ਭਰਾਵਾ। ਇਹਨਾਂ ਪ੍ਰਾਈਵੇਟ ਕੰਪਨੀਆਂ ਨੇ ਤਾਂ ਬੰਦੇ ਜ਼ਿੰਦਗੀ ਜਿਵੇਂ ਖੂਹ ਨਾਲ ਜੁੜੇ ਬਲਦ ਵਰਗੀ ਕੀਤੀ ਪਈ ਆ। ਨਾ ਫਾਲਤੂ ਕਿਤੇ ਖੜਨ ਦੀ ਵਿਹਲ, ਨਾ ਗੱਲ ਕਰਨ ਦੀ, ਸਮਝ ਨਹੀਂ ਆਉਂਦੀ ਕਿੱਧਰ ਭੱਜੇ ਜਾ ਰਹੇ ਹਾਂ।" ਉਹਦੀ ਆਵਾਜ਼ ਵਿੱਚ ਸੱਚੀ ਤਰਲਾ ਸੀ ਉਸ ਦਿਨ। ਸੱਚਮੁੱਚ ਉਹ ਸਟੰਟ ਹੀ ਤਾਂ ਕਰ ਰਿਹਾ ਸੀ। ਫਾਰਮਲ ਡਰੈਸ ਦੇ ਨਾਲ ਪੋਚਵੀਂ ਪੱਗ ਬੰਨ੍ਹਦਾ, ਗਲ 'ਚ ਟਾਈ ਪਾਉਣ ਤੋਂ ਬਿਨਾਂ ਘਰੋਂ ਨਾ ਨਿਕਲਦਾ। ਗੱਲ ਕਾਹਦੀ, ਅਮੀਰ ਨਾ ਹੋ ਕੇ ਵੀ ਅਮੀਰਾਂ ਵਾਂਗ ਐਟੀਟਿਊਡ ਰੱਖਣ ਲਈ ਮਜਬੂਰ ਸੀ, ਤਾਂ ਕਿ ਮਿਲਣ ਵਾਲੇ ਹਰ ਬੰਦੇ ਨੂੰ ਅਮੀਰ ਤੇ ਪੈਸੇ ਵਾਲਾ ਰੱਜਿਆ ਨਜ਼ਰ ਆਵੇ, ਤਾਂ ਕਿ ਲੋਕ ਉਹਨਾਂ ਨੂੰ ਵੇਖ ਕੇ ਇੰਪ੍ਰੈਸ ਹੋਣ ਤੇ ਕੰਪਨੀ ਦੀ ਸੇਲ ਹੋਰ ਵਧੇ। ਟੇਬਲ ਤੇ ਪਈ ਪੁਰਾਣੀ ਤਰੀਕ ਦੀ ਅਖਬਾਰ ਪੜ੍ਹਨ ਲੱਗਿਆ। ਇੱਕ ਖ਼ਬਰ ਦੀ ਫੋਟੋ ਵਿੱਚ MLA ਸਾਹਿਬ ਨਾਲ ਖੜ੍ਹੇ ਬਲਕਾਰੀ ਦੀ ਫੋਟੋ ਵੇਖ ਕੇ ਮੂੰਹ 'ਚ ਕੁੜੱਤਣ ਜਿਹੀ ਭਰ ਗਈ, ਜਿਵੇਂ ਅੱਕ ਚਿੱਥਿਆ ਗਿਆ ਹੋਵੇ। ਇਹ ਉਹੀ ਬਲਕਾਰੀ ਆ ਜਿਹੜਾ ਕਦੇ ਮੇਰੀਆਂ ਕਿਤਾਬਾਂ ਲੈ ਕੇ ਪੜ੍ਹਦਾ ਹੁੰਦਾ ਸੀ। ਬਾਅਦ 'ਚ ਕਚਹਿਰੀਆਂ 'ਚ ਦਰਖਾਸਤਾਂ ਲਿਖਣ ਲੱਗਾ। ਹੁਣ MLA ਸਾਹਿਬ ਨਾਲ ਇਹਦੀ ਪੂਰੀ ਬਣਦੀ ਆ। ਥਾਣੇ ਦੇ ਸਿਪਾਹੀ ਤੋਂ ਲੈ ਕੇ ਥਾਣੇਦਾਰ ਤੱਕ ਸਾਰੇ ਇਹ ਤੋਂ ਪੁੱਛ ਕੇ ਗੱਲ ਕਰਦੇ ਨੇ। ਸਮਗਲਰਾਂ ਤੇ ਪੁਲਿਸ ਵਿਚਕਾਰ ਹੁਣ ਇਹ ਪੁਲ ਦਾ ਕੰਮ ਕਰਦਾ। ਉਹਨਾਂ ਦੇ ਮੇਲ ਹੋ ਜਾਂਦੇ ਨੇ, ਛੇਵਾਂ ਦਰਿਆ ਪਾਰ ਇਹ ਕਰ ਜਾਂਦੇ ਨੇ। ਇੱਕ ਦਿਨ ਇੱਥੇ ਹੀ ਮੀਤੇ ਦੀ ਰੇਹੜੀ ਕੋਲ ਬੈਠਾ ਮੈਨੂੰ ਕਹਿੰਦਾ, "ਓ ਮਾਸਟਰਾ, ਐਂ ਤੇਰਾ ਕੰਮ ਨਹੀਂ ਬਣਨਾ ਜਿਵੇਂ ਤੂੰ ਕਰਦਾ। ਸਰਕਾਰੀ ਨੌਕਰੀ ਕਿਤੇ ਧਰੀ ਪਈ ਆ ਹੁਣ ਜਿਹੜੀ ਚੱਕ ਲੇਗਾ ਜਾ ਕੇ? ਇਹ ਕੱਲੀ ਪੜ੍ਹਾਈਆਂ ਨਾਲ ਹੀ ਨਹੀਂ ਮਿਲਣੀ ਹੁਣ, ਹੋਰ ਵੀ ਬਥੇਰਾ ਕੁਛ ਕਰਨਾ ਪੈਂਦਾ। ਮੈਂ ਕਰਾਉਣਾ ਤੇਰੀ ਸੈਟਿੰਗ। ਐਂ ਕਰ, ਮੈਨੂੰ 3 ਲੱਖ ਦੇ ਤੇ ਵੇਖ ਮੈਂ ਭਮੀਰੀ ਘੁਮਾਉਂਦਾ। ਜੇ ਮਹੀਨੇ 'ਚ ਨਿਯੁਕਤੀ ਪੱਤਰ ਤੇਰੇ ਹੱਥ 'ਚ ਨਾ ਹੋਇਆ ਤਾਂ ਕਹਿ ਦੀਂ ਬਲਕਾਰੀ ਐਵੇਂ ਨਹੀਂ ਕਹਿੰਦਾ ਸੀ।" ਮੈਂ ਸੋਚਿਆ ਬਈ MLA ਸਾਹਿਬ ਨਾਲ ਰਹਿੰਦਾ, ਹੋ ਸਕਦਾ ਕਿਤੇ ਹੱਥ ਪੱਲਾ ਫਸਾ ਲਵੇ। ਪਿਤਾ ਸ਼੍ਰੀ ਨਾਲ ਗੱਲ ਕੀਤੀ, ਉਹਨਾਂ ਨੇ ਰਿਟਾਇਰਮੈਂਟ ਦੀ ਪੇਮੈਂਟ 'ਚੋਂ ਬਚਿਆ ਆਖਰੀ 3 ਲੱਖ ਕਢਾ ਕੇ ਦੇ ਦਿੱਤਾ। ਪਰ ਅੱਜ 1.5 ਸਾਲ ਲੰਘ ਜਾਣ ਤੋਂ ਬਾਅਦ ਵੀ ਨਾ ਮੇਰਾ ਨਿਯੁਕਤੀ ਪੱਤਰ ਆਇਆ, ਨਾ ਨੌਕਰੀ ਮਿਲੀ, ਨਾ ਪੈਸਾ।
ਹਾਰ ਹੰਭ ਕੇ ਘਰੇ ਬਹਿ ਗਿਆ। ਹੁਣ ਜਦੋਂ ਵੀ ਮਿਲਦਾ ਬੇਸ਼ਰਮਾਂ ਵਾਂਗੂ ਹੱਸ ਕੇ ਲੰਘ ਜਾਂਦਾ। ਪਤਾ ਨਹੀਂ ਇਹ ਸਿਆਸੀ ਲੋਕ ਇਹੋ ਜਿਹੀ ਬੇਸ਼ਰਮੀ ਵਾਲਾ ਸੁਰਮਾ ਕਿੱਥੋਂ ਲੈਂਦੇ ਨੇ ਕਿ ਪਲਾਂ ਵਿੱਚ ਹੀ ਇਹਨਾਂ ਦੀ ਨਜ਼ਰ ਬਦਲ ਜਾਂਦੀ ਆ। ਇੱਕ ਦਿਨ ਠੇਕੇ ਤੇ ਬੈਠਾ ਕਿਸੇ ਨਾਲ ਗੱਲਾਂ ਕਰੀ ਜਾਵੇ, ਅਖੇ ਦੁਨੀਆ ਤਾਂ ਲੁੱਟਣ ਖੁਣੋਂ ਪਈ ਆ, ਬਸ ਤੁਹਾਨੂੰ ਲੁੱਟਣ ਦਾ ਢੰਗ ਹੋਣਾ ਚਾਹੀਦਾ ਬਈ। ਜਿਹੋ ਜਿਹਾ ਬੰਦਾ ਹੋਵੇ ਉਹੋ ਜਿਹਾ ਸਭ ਜਵਾਕ ਦਿਖਾ ਦਿਓ, ਫੇਰ ਵੇਖ ਘੁੰਮਦੀ ਭਮੀਰੀ। ਜੇ ਬੰਦਾ ਪੈਸੇ ਲੈ ਕੇ ਮਗਰ ਮਗਰ ਨਾ ਫਿਰੇ ਤਾਂ ਕਹਿ ਦੀਂ ਬਲਕਾਰੀ ਐ ਨਹੀਂ ਕਹਿੰਦਾ ਸੀ। ਮੈਂ ਮਨ 'ਚ ਸੋਚਿਆ ਬਈ ਵੇਖ ਲਾ, ਇਹੋ ਜਿਹੇ ਵੀ ਲੋਕ ਪਏ ਨੇ ਦੁਨੀਆ ਤੇ, ਜਿਹੜੇ ਲੋਕਾਂ ਦੀ ਮਜਬੂਰੀ ਨੂੰ ਹਥਿਆਰ ਬਣਾ ਕੇ ਉਲਟਾ ਉਹਨਾਂ ਤੇ ਵਰਤੀ ਜਾ ਰਹੇ ਨੇ, ਤੇ ਰੱਬ ਵੀ ਨਹੀਂ ਵੇਖਦਾ ਇਹੋ ਜਿਹਿਆਂ ਨੂੰ। ਮਨ 'ਚ ਰੱਬ ਦਾ ਖਿਆਲ ਆਉਂਦਾ ਹੀ ਉੱਠ ਕੇ ਮੰਦਰ ਵੱਲ ਚੱਲ ਪਿਆ ਹਾਂ। ਹੁਣ ਤਾਂ ਇਹ ਰੋਜ਼ ਦਾ ਕੰਮ ਬਣ ਗਿਆ। ਜੇ ਗੁਰਦੁਆਰਾ ਸਾਹਿਬ ਕੋਲ ਹੋਵਾਂ ਉੱਧਰ ਚਲਾ ਜਾਂਦਾ, ਜੇ ਇੱਧਰ ਹੋਵਾਂ ਅੱਡੇ ਕੋਲ ਤਾਂ ਮੰਦਰ ਜਾ ਆਉਣਾ। ਊਂ ਇੱਕ ਗੱਲ ਆ ਮੈਂ ਮਹਿਸੂਸ ਕੀਤੀ ਹੈ ਬਈ, ਜਦੋਂ ਬੰਦਾ ਬਿਮਾਰ ਜਾਂ ਪਰੇਸ਼ਾਨ ਹੁੰਦਾ ਨਾ, ਉਦੋਂ ਬਹੁਤ ਜ਼ਿਆਦਾ ਧਾਰਮਿਕ ਹੋ ਜਾਂਦਾ, ਤੇ ਸ਼ਾਇਦ ਮੈਂ ਵੀ। ਦੂਰੋਂ ਮੰਦਰ 'ਚ ਹੋ ਰਹੀ ਆਰਤੀ ਦੀ ਆਵਾਜ਼ ਆ ਰਹੀ ਆ। ਇਹ ਪੰਡਤਾਂ ਦਾ ਮੁੰਡਾ ਪਵਨ ਆ, ਜਿਹੜਾ ਹੁਣ ਮੰਦਰ ਦਾ ਪੁਜਾਰੀ ਬਣਿਆ ਹੋਇਆ। ਪਹਿਲਾਂ ਇਹਦੇ ਲਾਲਾ ਜੀ ਮੰਦਰ ਦੇ ਪੁਜਾਰੀ ਸੀ। ਪਵਨ ਪਹਿਲਾਂ ਸਾਡੇ ਨਾਲ ਹੀ ਪੜ੍ਹਦਾ ਰਿਹਾ, ਫਿਰ ਹਰਿਦੁਆਰ ਦੇ ਕਿਸੇ ਕਾਲਜ 'ਚ ਪੰਡਤਾਈ ਸਿੱਖ ਗਿਆ। ਹੁਣ ਆਪਣੇ ਲਾਲਾ ਜੀ ਦੇ ਦੇਹਾਂਤ ਤੋਂ ਬਾਅਦ ਇਹਨੇ ਮੰਦਰ ਸਾਂਭ ਲਿਆ। ਜਦੋਂ ਪੰਡਤਾਈ ਸਿੱਖ ਕੇ ਪਿੰਡ ਆਇਆ, ਉਦੋਂ ਬਹੁਤ ਸੋਹਣਾ ਹੁੰਦਾ ਸੀ, ਪਰ ਹੁਣ ਪਤਾ ਨਹੀਂ ਕੀ ਹੋ ਗਿਆ, ਜਾਭਾਂ ਨਿਕਲ ਆਈਆਂ, ਸਿਹਤ ਵੀ ਪਹਿਲਾਂ ਵਰਗੀ ਨਹੀਂ ਰਹੀ। ਸ਼ਾਇਦ ਘਰ ਦਾ ਫਿਕਰ ਕਰਨ ਲੱਗਿਆ। ਪਰ ਹੁਣ ਪਵਨ ਦਾ ਵਿਆਹ ਕਰਨ ਲੱਗਿਆ ਪਰੇਸ਼ਾਨੀ ਆ ਰਹੀ। ਉਹਨਾਂ ਕੋਲ ਆਪਣਾ ਘਰ ਨਹੀਂ ਤੇ ਉੱਤੋਂ ਲੋਕ, ਹਰੇਕ ਚਾਹੁੰਦਾ ਬਈ ਉਹਦੀ ਧੀ ਦਾ ਵਿਆਹ ਤਾਂ ਮੰਦਰ 'ਚ ਹੋਵੇ, ਪਰ ਉਹ ਸਦਾ ਲਈ ਮੰਦਰ 'ਚ ਨਾ ਰਹੇ। ਸ਼ਾਇਦ ਇਸ ਕਰਕੇ ਹੀ ਉਹ ਅੰਦਰੋਂ ਉਚਾਟ ਜਿਹਾ ਹੁੰਦਾ ਜਾ ਰਿਹਾ। ਇੱਕ ਦਿਨ ਮੈਂ ਕਿਹਾ, ਓਏ ਤੂੰ ਕੋਈ ਆਪਣਾ ਟੇਵਾ ਟੂਵਾ ਹੀ ਚੈੱਕ ਕਰ ਲਾ, ਜੇ ਕੋਈ ਉਪਾਅ ਕਰਨਾ ਹੋਇਆ ਤਾਂ ਕਰ ਲੈਂਦੇ ਆ। ਉਹ ਅੱਗੋਂ ਹੱਸ ਪਿਆ, ਕਹਿੰਦਾ, ਓਏ ਮਾਸਟਰਾ, ਇਹ ਧਰਮ ਤਾਂ ਹੁਣ ਲੀਡਰ ਤੇ ਠੇਕੇਦਾਰਾਂ ਨੂੰ ਹੀ ਫਿੱਟ ਬੈਠਦੇ ਨੇ, ਜਿਹੜੇ ਇਹਨਾਂ ਨੂੰ ਵੇਚ ਕੇ ਆਪਣਾ ਉੱਲੂ ਸਿੱਧਾ ਕਰੀ ਜਾਂਦੇ ਆ। ਪਰ ਸਾਡੇ ਹਰ ਸਮੇਂ ਕੋਲ ਰਹਿਣ ਵਾਲਿਆਂ ਦਾ ਇਹਨਾਂ ਮੂਰਤੀਆਂ ਨੇ ਕੁਛ ਨਹੀਂ ਸਵਾਰਿਆ ਅੱਜ ਤਾਈਂ। ਜਿਵੇਂ ਕਹਿੰਦੇ ਹੁੰਦੇ ਆ ਨਾ, ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ, ਐਵੇਂ ਹੀ ਹੁੰਦਾ ਸਾਡੇ ਨਾਲ। ਹੋਈ ਤਾਂ ਮੇਰੇ ਨਾਲ ਵੀ ਐਵੇਂ ਸੀ। ਬੀਐਡ ਤੋਂ ਬਾਅਦ ਮੈਨੂੰ ਛੇਤੀ ਕੋਈ ਨੌਕਰੀ ਨਹੀਂ ਮਿਲੀ, ਨਾ ਸਰਕਾਰੀ ਨਾ ਪ੍ਰਾਈਵੇਟ। ਮੰਮੀ ਪਵਨ ਦੇ ਲਾਲਾ ਜੀ ਕੋਲ ਰੋਜ਼ ਤੁਰੇ ਰਹਿੰਦੇ। ਇੱਕ ਦਿਨ ਉਹ ਕਹਿੰਦੇ, ਮੁੰਡੇ ਦਾ ਵਿਆਹ ਕਰ ਦਿਓ, ਇਹਦੇ ਘਰ ਆਉਣ ਵਾਲੀ ਕੁੜੀ ਦੀ ਕਿਸਮਤ ਬੜੀ ਤੇਜ਼ ਹੋਵੇਗੀ, ਉਹਦੇ ਭਾਗਾਂ ਨਾਲ ਹੀ ਇਹਦੇ ਭਾਗ ਖੁੱਲ ਜਾਣਗੇ। ਮੰਮੀ ਨੇ ਪਿਤਾ ਸ਼੍ਰੀ ਨਾਲ ਗੱਲ ਕੀਤੀ, ਪਰ ਪਿਤਾ ਸ਼੍ਰੀ ਨੇ ਕਿਹਾ, ਦੇਖ ਸੰਤੋਸ਼, ਜਿੰਨਾ ਚਿਰ ਮੁੰਡਾ ਕਿਸੇ ਕਾਰੋਬਾਰ ਤੇ ਨਹੀਂ ਲੱਗਦਾ, ਓਨਾ ਚਿਰ ਵਿਆਹ ਕਰਨਾ ਠੀਕ ਨਹੀਂ। ਪਰ ਮੰਮੀ ਜੀ ਨਹੀਂ ਮੰਨੇ। ਉਹਨਾਂ ਨੇ ਮੇਰੀ ਇੰਗੇਜਮੈਂਟ ਸ਼ਰਨਜੀਤ ਨਾਲ ਕਰ ਦਿੱਤੀ। ਇਹ ਵੀ ਐਮਏ ਬੀਐਡ ਆ। ਇੰਗੇਜਮੈਂਟ ਤੋਂ ਥੋੜ੍ਹੀ ਦੇਰ ਬਾਅਦ ਹੀ ਮੈਂ ਇੱਕ ਕਨਵੈਂਟ school ਵਿੱਚ ਨੌਕਰੀ ਕਰ ਲਈ।
ਤੁੱਛ ਜਿਹੀ ਤਨਖਾਹ ਨੇ ਢੇਰ ਸਾਰੀਆਂ ਕਲਾਸਾਂ ਤੇ ਉੱਪਰੋਂ ਅਖੀਰ 'ਤੇ ਟਿਊਸ਼ਨ ਵੱਖਰੀ। ਗੱਲ ਕਾਹਦੀ, ਸ਼ਾਮ ਤਾਈਂ ਬੱਸ ਹੋ ਜਾਂਦੀ। ਉੱਤੋਂ ਤਨਖਾਹ ਦੇਣ ਲੱਗਾ ਢੱਡਲ ਜਿਹਾ ਪ੍ਰਿੰਸੀਪਲ ਹਰ ਮਹੀਨੇ 100% ਰਿਜ਼ਲਟ ਲਿਆਉਣ ਦੀ ਤਾੜਨਾ ਕਰ ਦਿੰਦਾ। 6 ਮਹੀਨਿਆਂ ਵਿੱਚ ਹੀ ਮੈਂ ਹੰਭ ਗਿਆ ਤੇ ਨੌਕਰੀ ਛੱਡ ਘਰੇ ਟਿਊਸ਼ਨਾਂ ਪੜ੍ਹਾਉਣੀਆਂ ਚਾਲੂ ਕਰ ਦਿੱਤੀਆਂ। ਪਰ ਇਹ ਕੰਮ ਵੀ ਬਹੁਤੀ ਦੇਰ ਨਾ ਚੱਲਿਆ। ਉਧਰੋਂ ਸ਼ਰਨਜੀਤ ਦੇ ਮਾਪੇ ਸਿਰ 'ਤੇ ਬਾਂਹ ਧਰੀ ਫਿਰਨ ਵੀ ਛੇਤੀ ਵਿਆਹ ਕਰੋ। ਪਰ ਪਿਤਾ ਸ਼੍ਰੀ ਸੋਚ ਰਹੇ ਸੀ ਕਿ ਜੇ ਮੁੰਡਾ ਨੌਕਰੀ ਲੱਗ ਜਾਏ ਫੇਰ ਹੀ ਵਿਆਹ ਕਰੀਏ। ਪਰ ਮੰਮੀ ਦੀ ਉਹੀ ਰੱਟ, ਬਈ ਜੇ ਘਰੇ ਨੂੰਹ ਆਜੂ ਫੇਰ ਕਿਹੜਾ ਨੌਕਰੀ ਨਾ ਮਿਲੂ, ਸਗੋਂ ਕੀ ਪਤਾ ਦੋਵਾਂ ਨੂੰ ਇਕੱਠੀ ਮਿਲ ਜਾਏ, ਸੁੱਖ ਨਾਲ ਦੋਹੇਂ ਪੜ੍ਹੇ ਲਿਖੇ ਨੇ। ਪਾਪਾ ਫਿਰ ਵੀ ਚੁੱਪ ਕਰ ਗਏ। ਮੰਮੀ ਨੇ ਮੈਨੂੰ ਘੋੜੀ ਚੜ੍ਹਾ ਹੀ ਦਿੱਤਾ। ਹੁਣ ਸਾਡੇ ਵਿਆਹ ਨੂੰ ਸਾਲ ਹੋ ਗਿਆ, ਪਰ ਅਜੇ ਤਾਈਂ ਕੋਈ ਸਰਕਾਰੀ ਨੋਟੀਫਿਕੇਸ਼ਨ ਤਾਂ ਜਾਰੀ ਨਹੀਂ ਹੋਇਆ। ਕਈ ਵਾਰ ਪਾਪਾ ਤਲਖ ਹੋ ਜਾਂਦੇ, ਝਗੜਾ ਕਰਦੇ, ਮੰਮੀ ਨੂੰ ਕਹਿੰਦੇ, ਲੈ ਪਹਿਲਾਂ ਇੱਕ ਨੂੰ ਰੋਟੀ ਦਿੰਦੀ ਸੀ, ਹੁਣ ਦੋਹਾਂ ਨੂੰ ਦਿਆ ਕਰ। ਬੰਦਾ ਗੁਜ਼ਾਰਾ ਕਰਨ ਲਈ ਸੌ ਹੱਥ ਪੱਲੇ ਮਾਰਦਾ, ਪਰ ਇਹ ਸ਼ਹਿਜ਼ਾਦੇ ਅੰਦਰੋਂ ਬਾਹਰ ਨਹੀਂ ਨਿਕਲਦੇ। ਸ਼ਾਇਦ ਤੁਹਾਨੂੰ ਪਤਾ ਨਹੀਂ ਪੁੱਤ, ਹੁਣ ਅਕਲ ਤੇ ਨੌਕਰੀ ਧੱਕੇ ਖਾ ਕੇ ਮਿਲਦੀ ਆ, ਕੋਈ ਘਰੇ ਨਹੀਂ ਦੇਣ ਆਉਂਦਾ। ਸ਼ਰਨਜੀਤ ਸੁਣ ਕੇ ਸਿਰ ਤੋਂ ਪੈਰਾਂ ਤਾਈਂ ਲਾਲ ਖੱਬੀ ਹੋ ਜਾਂਦੀ, ਮੂੰਹ 'ਚ ਸਾਰਾ ਦਿਨ ਬੁੜਬੁੜ ਕਰਦੀ ਰਹਿੰਦੀ। ਮੰਮੀ ਵਿਚਾਰੇ ਸਾਡੇ ਦੋਹਾਂ ਦੇ ਫਿਕਰ 'ਚ ਬਿਮਾਰ ਰਹਿਣ ਲੱਗੇ। ਸ਼ਾਇਦ ਇਹੀ ਫਿਕਰ ਉਹਨੂੰ ਲੈ ਗਿਆ। ਮੰਦਰ 'ਚੋਂ ਮੱਥਾ ਟੇਕ ਕੇ ਬਾਹਰ ਨਿਕਲਿਆ ਤਾਂ ਗਲੀ 'ਚ ਤੁਰੀ ਜਾਂਦਾ ਨਾਜ਼ਰ ਮਿਲ ਗਿਆ। ਕੀ ਹਾਲ ਆ ਮਾਸਟਰ ਜੀ? ਮੈਂ ਮੁਸਕਰਾ ਕੇ ਉਹਦੇ ਨਾਲ ਹੱਥ ਮਿਲਾਉਂਦਾ ਹਾਂ। ਉਹਦੇ ਖੁਰਦਰੇ ਹੱਥਾਂ ਤੇ ਰਟਨ ਪਏ ਹੋਏ ਨੇ, ਜੋ ਮੈਨੂੰ ਬੜੇ ਅਜੀਬ ਲੱਗੇ। ਕਿਵੇਂ ਆ? ਕੋਈ ਟੇਵਾ ਟੂਵਾ ਤਾਂ ਨਹੀਂ ਦਿਖਾਉਣ ਆਏ ਪੰਡਤ ਜੀ ਨੂੰ? ਉਹਨੇ ਮਜ਼ਾਕ ਨਾਲ ਕਿਹਾ। ਨਹੀਂ ਯਾਰ, ਊਈਂ ਆ ਗਿਆ ਸੀ ਇੱਧਰ। ਆ ਜਾ, ਤੂੰ ਵਿਖਾ ਲੈ ਟੇਵਾ ਆਪਣਾ। ਕਿੱਥੇ ਮਾਸਟਰ ਜੀ, ਸਾਡੀਆਂ ਕਿਸਮਤ ਵਾਲੀਆਂ ਲਕੀਰਾਂ ਤਾਂ ਇੱਟਾਂ ਦੀ ਕੇਰੀ ਨੇ ਘਸਾ ਛੱਡੀਆਂ ਨੇ। ਹੁਣ ਇਹਨਾਂ 'ਚ ਕੀ ਬਚਿਆ ਵੇਖਣ ਨੂੰ? ਤੁਸੀਂ ਵਿਖਾਓ, ਤੁਹਾਡੇ ਵਰਗੇ ਤਕੜੇ ਬੰਦਿਆਂ ਦੇ ਕੰਮ ਨੇ ਇਹ ਤਾਂ। ਉਹ ਹੱਸ ਪਿਆ। ਨਾਜ਼ਰ ਕਦੇ ਸਾਡੇ ਪਿੰਡ ਦੀ ਸ਼ਾਨ ਹੁੰਦਾ ਸੀ। ਕਾਲਜ ਵਿੱਚ ਜਦ ਦੌੜਦਾ, ਹਵਾ ਨੂੰ ਗੰਢਾਂ ਦੇ ਦਿੰਦਾ। ਯੂਨੀਵਰਸਿਟੀ ਤੱਕ ਸਾਰੇ ਇਹਨੂੰ ਜੂਨੀਅਰ ਮਿਲਖਾ ਸਿੰਘ ਕਹਿੰਦੇ, ਪਰ ਇਸ ਪਛਾਣ ਨੇ ਨਾਜ਼ਰ ਨੂੰ ਨਾਮ ਤੋਂ ਸਿਵਾ ਹੋਰ ਕੁਝ ਨਹੀਂ ਸੀ ਦਿੱਤਾ। ਅਖੀਰ ਸਾਰੇ ਮੈਡਲ ਆਪਣੀ ਬੀਬੀ ਦੇ ਸੰਦੂਕ 'ਚ ਸਾਂਭ ਵੱਡੇ ਭਰਾ ਨਾਲ ਰਾਜ ਮਿਸਤਰੀ ਦੇ ਕੰਮ ਜਾ ਲੱਗਾ। ਇੱਕ ਦਿਨ ਦੱਸਦਾ ਆ, ਜਿਹੜੇ ਭਈਏ ਠੇਕੇ ਨਾਲ ਇਹ ਦਿਹਾੜੀਦਾਰ ਜਾਂਦਾ, ਉਹ ਅੱਗੇ ਤੋਂ 450 ਲੈਂਦਾ, ਪਰ ਇਹਨੂੰ 300 ਹੀ ਦਿੰਦਾ। ਜਦੋਂ ਇਹਨੇ ਵਿਰੋਧ ਕੀਤਾ ਤਾਂ ਅੱਗੋਂ ਕਹਿੰਦਾ, काम करना है तो करो, नहीं बंदे और भी बहुत हैं करने वाले। जो दे रहा हूं वो भी ज्यादा है तुम्हारे काम के हिसाब से। ਹੈ ਕੁੱਤਾ ਭਈਆ, ਪੰਜਾਬ 'ਚ ਪੈਰ ਕੀ ਲੱਗ ਗਏ, ਸਾਲਾ ਸਾਡਾ ਹੀ ਸਿਰ ਖੁਰਕਣ ਬਹਿ ਗਿਆ।
ਕਰ ਵੀ ਕੀ ਸਕਦੇ ਆਂ ਬਈ, ਹੱਥੀਂ ਕਰਨ ਵਾਲਾ ਹਰ ਕੰਮ ਤਾਂ ਇਹਨਾਂ ਨੇ ਸਾਂਭ ਲਿਆ ਤੇ ਨੌਕਰੀਆਂ ਲੀਡਰਾਂ ਤੇ ਅਫਸਰਾਂ ਨੇ। ਆਮ ਬੰਦੇ ਲਈ ਤਾਂ ਧੱਕੇ ਹੀ ਨੇ ਹਰ ਪਾਸੇ, ਜਿੱਥੇ ਮਰਜ਼ੀ ਖਾਈ ਜਾਓ। ਪਰ ਜ਼ਿੰਦਗੀ ਜਿਉਣ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਬਈ, ਆਖਰ ਨਿਆਣੇ ਵੀ ਤਾਂ ਪਾਲਣੇ ਹੋਏ ਹੈ ਕਿ ਨਹੀਂ? ਕੁਛ ਕਰਨ ਲਈ ਤਾਂ ਮੈਂ ਵੀ ਬਥੇਰਾ ਔਲਿਆ ਸੀ, ਪਰ ਕੀ ਕਰਾਂ, ਇਸ ਸਟੇਟਸ ਨਾਂ ਦੀ ਚੀਜ਼ ਨੇ ਮੈਨੂੰ ਔਕਾਤ ਤੋਂ ਪਿਛਾਂਹ ਕਦੀ ਪੈਰ ਹੀ ਨਹੀਂ ਰੱਖਣ ਦਿੱਤਾ। 8ਵੀਂ ਤੱਕ ਦੇ ਕਨਵੈਂਟ school ਵਿੱਚ ਨੌਕਰੀ ਮਿਲ ਰਹੀ ਸੀ, ਪਰ ਸ਼ਰਨਜੀਤ ਅੜ ਗਈ, ਨਾ, ਹੁਣ ਤੁਸੀਂ ਲੈਕਚਰਾਰ ਪੋਸਟ ਤੇ ਹੋ ਤੇ ਇਸ ਮਿਡਲ school 'ਚ ਨੌਕਰੀ ਕਰੋਗੇ, ਉਹ ਵੀ ਪ੍ਰਾਈਵੇਟ 'ਚ। ਜੇ ਸਰਕਾਰੀ ਹੋਵੇ ਤਾਂ ਬੰਦਾ ਸੋਚਦਾ ਵੀ ਚੰਗਾ ਲੱਗਦਾ, ਪਰ ਇਹ school, ਇਹਦੇ ਨਾਲੋਂ ਤਾਂ ਬੰਦਾ ਵਿਹਲਾ ਹੀ ਚੰਗਾ। ਫਿਰ ਪਿਤਾ ਸ਼੍ਰੀ ਨੇ ਆਪਣੇ ਦਫ਼ਤਰ ਵਿੱਚ ਲਗਵਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ਰਨਜੀਤ ਨੇ ਉਹਨਾਂ 'ਚ ਹੀ ਲੱਤ ਫਸਾ ਦਿੱਤੀ। ਪਾਪਾ ਜੀ, ਹੁਣ ਅਧਿਆਪਨ ਦੇ ਖੇਤਰ ਤੋਂ ਹਟ ਕੇ ਇਹ ਹੋਰ ਕਰ ਵੀ ਕੀ ਸਕਦੇ ਨੇ? ਆਖਰ ਬੰਦੇ ਦਾ ਵੀ ਕੋਈ ਸਟੈਂਡਰਡ ਹੁੰਦਾ। ਪੁੱਤਰ, ਜੇ ਕਿਤੇ ਪ੍ਰਾਈਵੇਟ ਨੌਕਰੀ ਮਿਲਦੀ ਆ ਤਾਂ ਉਹ ਤੁਹਾਡੇ ਸਟੈਂਡਰਡ ਨੂੰ ਮੀਟ ਨਹੀਂ ਕਰਦੀ। ਇੱਧਰ ਸਰਕਾਰੀ ਨੌਕਰੀ ਲਈ ਆਪਾਂ TET ਨਹੀਂ ਕੀਤੀ ਹੋਈ, ਮਤਲਬ ਤੁਸੀਂ ਸਰਕਾਰੀ ਜੌਬ ਲਈ ਵੀ ਫਿੱਟ ਨਹੀਂ, ਤੇ ਪ੍ਰਾਈਵੇਟ ਆਪਾਂ ਕਰਨੀ ਨਹੀਂ। ਦੇਖੋ ਬੇਟਾ, ਜੇ ਕੁਛ ਕਰਨਾ ਹੈ ਤਾਂ ਕਰੋ, ਨਹੀਂ ਕਰਨਾ ਨਾ ਕਰੋ, ਪਰ ਇੱਕ ਗੱਲ ਯਾਦ ਰੱਖਿਓ, ਇਹ ਪੈਨਸ਼ਨ ਆਪਣੇ ਘਰ ਓਨਾ ਚਿਰ ਹੀ ਆਉਣੀ ਆ ਜਿੰਨਾ ਚਿਰ ਮੈਂ ਜਿਉਣਾ। ਮੇਰੇ ਮਰੇ ਤੋਂ ਬਾਅਦ ਕੀ ਕਰਨਾ, ਇਹਦਾ ਇੰਤਜ਼ਾਮ ਜੇ ਹੁਣ ਤੋਂ ਹੀ ਕਰ ਲਵੋ ਤਾਂ ਚੰਗਾ। ਪਿਤਾ ਸ਼੍ਰੀ ਦੁਖੀ ਹੋ ਕੇ ਆਪਣੇ ਕਮਰੇ 'ਚ ਚਲੇ ਜਾਂਦੇ ਨੇ। ਫੜਾਕ ਕਰਦੇ ਵੱਜਦੇ ਦਰਵਾਜ਼ੇ ਨੇ ਉਹਦੇ ਅੰਦਰਲੇ ਗੁੱਸੇ ਦਾ ਅਹਿਸਾਸ ਕਰਵਾ ਦਿੱਤਾ। ਸ਼ਰਨਜੀਤ ਦਾ ਚਿਹਰਾ ਵੀ ਗੁੱਸੇ ਨਾਲ ਲਾਲ ਹੋ ਗਿਆ, ਕਿਉਂਕਿ ਪਾਪਾ ਦੇ ਮੂੰਹੋਂ ਨਿਕਲਿਆ ਸੱਚ ਉਹਨੂੰ ਧੁਰ ਅੰਦਰ ਤੱਕ ਸਾੜ ਗਿਆ। ਮੈਂ ਪਿਤਾ ਸ਼੍ਰੀ ਦੇ ਕਹੇ ਲਫ਼ਜ਼ਾਂ ਦੇ ਚੱਕਰਵਿਊ ਵਿੱਚ ਫਸ ਗਿਆ ਸਾਂ। ਇਸ ਕਰਕੇ ਹੀ ਉਹਨਾਂ ਨਾਲ ਮੈਥੋਂ ਅੱਖ ਨਹੀਂ ਮਿਲਾਈ ਜਾਂਦੀ। ਹੁਣ ਜਦ ਵੀ ਮੰਦਰ ਜਾਂ ਗੁਰਦੁਆਰਾ ਸਾਹਿਬ ਜਾਂਦਾ, ਆਪਣੀ ਨੌਕਰੀ ਦੀ ਛੱਡ ਪਿਤਾ ਸ਼੍ਰੀ ਦੀ ਤੰਦਰੁਸਤੀ ਪਹਿਲਾਂ ਮੰਗਦਾ, ਕਿਉਂਕਿ ਪਿਤਾ ਸ਼੍ਰੀ ਹੀ ਇੱਕ ਐਸੀ ਕੜੀ ਨੇ ਜਿਸ ਨੇ ਆਪਣੇ ਨਾਲ ਨਾਲ ਸਾਡੇ ਦੋਹਾਂ ਜੀਆਂ ਦੀ ਆਰਥਿਕ ਬੇੜੀ ਨੂੰ ਵੀ ਥੰਮਿਆ ਹੋਇਆ। ਹੁਣ ਅੰਦਰ ਪਈ ਸ਼ਰਨਜੀਤ ਵੀ ਬਥੇਰੀਆਂ ਪਲੈਨਿੰਗਾਂ ਕਰਦੀ ਆ ਅੱਗੇ ਵਧਣ ਲਈ, ਪਰ ਉਸਦੀ ਹਰ ਪਲੈਨਿੰਗ ਬੈੱਡਰੂਮ ਦੇ ਅੰਦਰ ਹੀ ਹੁੰਦੀ ਆ, ਬਾਹਰ ਆ ਕੇ ਤਾਂ ਕੁਝ ਹੋਰ ਹੀ ਬਣ ਜਾਂਦਾ, ਕਿਉਂਕਿ ਪਿਤਾ ਸ਼੍ਰੀ ਨਾਲ ਗੱਲ ਕਰਨ ਤੋਂ ਹੁਣ ਉਹ ਵੀ ਝਿਜਕਦੀ ਆ ਤੇ ਉੱਪਰੋਂ ਖਰਚੇ ਵਾਲੀ ਗੱਲ ਸੁਣ ਕੇ ਤਾਂ ਉਹ ਵੀ ਚੁੱਪ ਕਰ ਜਾਂਦੇ ਨੇ। ਇਹ ਸ਼ਰਨਜੀਤ ਦਾ ਹੀ ਆਈਡੀਆ ਸੀ ਕਿ ਸ਼ਹਿਰ ਜਾ ਕੇ ਆਈਲੈਟਸ ਦਾ ਇੰਸਟੀਚਿਊਟ ਖੋਲ੍ਹਿਆ ਜਾਵੇ, ਪਰ ਬਿੱਲੀ ਦੇ ਗਲ ਟੱਲੀ ਬੰਨ੍ਹੇ ਕੌਣ, ਮਤਲਬ ਪਿਤਾ ਸ਼੍ਰੀ ਨੂੰ ਪੁੱਛੇ ਕੌਣ ਬਈ ਪੈਸਾ ਕਿੱਥੋਂ ਆਵੇਗਾ, ਕਿਉਂਕਿ ਪਾਪਾ ਦੀ ਰਿਟਾਇਰਮੈਂਟ ਦਾ ਸਾਰਾ ਪੈਸਾ ਤਾਂ ਮੰਮੀ ਦੇ ਇਲਾਜ ਤੇ ਲੱਗ ਗਿਆ। ਥੋੜ੍ਹਾ ਬਹੁਤ ਜੋ ਬਚਿਆ ਸੀ ਉਹ ਬਲਕਾਰੀ ਮਾਰ ਗਿਆ। ਪਿੱਛੇ ਬਚੀ ਪਿਤਾ ਸ਼੍ਰੀ ਦੀ ਪੈਨਸ਼ਨ ਤੇ ਥੋੜ੍ਹੀ ਜਿਹੀ ਤਨਖਾਹ, ਜਿਹਦੇ ਨਾਲ ਸਾਡੇ ਘਰ ਦਾ ਹੀ ਗੁਜ਼ਾਰਾ ਮਸਾਂ ਹੁੰਦਾ। ਕੋਈ ਪ੍ਰੋਜੈਕਟ ਲਾਉਣ ਬਾਰੇ ਤਾਂ ਸੋਚਿਆ ਵੀ ਨਹੀਂ ਜਾ ਸਕਦਾ।
ਹਨੇਰਾ ਕਾਫੀ ਗੂੜ੍ਹਾ ਹੋ ਗਿਆ। ਪਿਤਾ ਸ਼੍ਰੀ ਸ਼ਾਇਦ ਸੌਂ ਗਏ ਹੋਣਗੇ, ਸੋਚਦਾ ਮੈਂ ਘਰ ਵੱਲ ਮੁੜ ਪਿਆ ਹਾਂ। ਪਤਾ ਨਹੀਂ ਕੀ ਹੋ ਗਿਆ, ਹੁਣ ਜਿੱਧਰ ਵੀ ਜਾਂਦਾ ਹਰ ਕਦਮ ਤੇਜ਼ ਹੀ ਹੁੰਦੇ ਨੇ, ਜਿਵੇਂ ਭੱਜ ਕੇ ਕੁਝ ਫੜ ਲੈਣਾ ਹੋਵੇ। ਦਿਨੋਂ ਦਿਨ ਅੰਦਰ ਦੀ ਭਟਕਣਾ ਵਧੀ ਜਾ ਰਹੀ ਹੈ। ਮਹਿਸੂਸ ਹੋ ਰਿਹਾ ਜਿਵੇਂ ਮੇਰੇ ਤੋਂ ਅੰਦਰ ਕੁਝ ਖੁੱਸਦਾ ਜਾ ਰਿਹਾ ਹੋਵੇ। ਘਰ ਦਾ ਬੂਹਾ ਲੰਘਿਆ, ਪਿਤਾ ਸ਼੍ਰੀ ਦੇ ਕਮਰੇ ਦੀ ਲਾਈਟ ਜਗ ਰਹੀ ਹੈ। ਬੂਹਾ ਖੁੱਲ੍ਹਿਆ ਹੋਇਆ, ਜਿਹੜਾ ਆਮ ਕਰਕੇ ਇਸ ਵੇਲੇ ਤਾਈਂ ਬੰਦ ਹੀ ਹੁੰਦਾ, ਕਿਉਂਕਿ ਉਹ ਬਹੁਤ ਸਾਰਾ ਕੰਮ ਘਰ ਲੈ ਆਉਂਦੇ ਨੇ, ਜੋ ਰਾਤੀਂ ਅੰਦਰ ਬੈਠੇ ਕਰਦੇ ਰਹਿੰਦੇ ਨੇ। ਪਰ ਅੱਜ ਮੇਰਾ ਮੱਥਾ ਠਣਕਿਆ। ਅਗਾਂਹ ਹੋ ਕੇ ਵੇਖਦਾ, ਪਿਤਾ ਸ਼੍ਰੀ ਸਟੱਡੀ ਟੇਬਲ ਤੇ ਡਾਇਰੀ ਉੱਪਰ ਹੀ ਸਿਰ ਸੁੱਟੀ ਪਏ ਨੇ। ਸਿਰ ਤੇ ਬੰਨ੍ਹਿਆ ਹੋਇਆ ਪਰਨਾ ਲਹਿ ਕੇ ਟੇਬਲ ਦੇ ਇੱਕ ਪਾਸੇ ਲਟਕ ਰਿਹਾ। ਐਨਕ ਹੇਠਾਂ ਡਿੱਗੀ ਹੋਈ ਹੈ, ਜਿਸ ਨੂੰ ਵੇਖ ਕੇ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਮੈਂ ਨੇੜੇ ਹੋਇਆ, ਪਰ ਕੋਈ ਹਿੱਲ-ਜੁਲ ਨਹੀਂ। ਮੇਰੀ ਧਾਹ ਨਿਕਲਣ ਵਾਲੀ ਹੋ ਗਈ। ਬੜੀ ਮੁਸ਼ਕਲ ਨਾਲ ਆਪਣਾ ਸਾਹ ਰੋਕ ਕੇ ਸੰਘ 'ਚੋਂ ਖੁਸ਼ਕੀ ਜਿਹੀ ਨਾਲ ਮੈਂ ਪਿਤਾ ਸ਼੍ਰੀ ਨੂੰ ਮੋਢੇ ਤੇ ਹੱਥ ਰੱਖ ਕੇ ਪੁਕਾਰਿਆ, "ਪਾਪਾ!" "ਹੂੰ।" ਉਹ ਤ੍ਰਭਕ ਕੇ ਉੱਠ ਪਏ ਨੇ। ਮੇਰੀ ਜਾਨ 'ਚ ਜਾਨ ਆ ਗਈ ਆ। ਪਰ ਪਿਤਾ ਸ਼੍ਰੀ ਮੇਰੇ ਵੱਲ ਵੇਖ ਕੇ ਉਸੇ ਅੰਦਾਜ਼ 'ਚ ਮੁਸਕਰਾ ਕੇ ਬੈੱਡ ਤੇ ਜਾ ਪਏ ਨੇ। ਕਹਾਣੀ ਸੁਣਨ ਲਈ ਧੰਨਵਾਦ ਜੀ।